ਨਾਜਰ ਸਿੰਘ ਦਾ ਪਰਿਵਾਰ ਪਿੰਡ ਦੇ ਸਰਦੇ ਪੁੱਜਦੇ ਪਰਿਵਾਰਾਂ ਵਿੱਚੋਂ ਇੱਕ ਸੀ। ਪੰਦਰਾਂ ਏਕੜ ਜ਼ਮੀਨ ਦਾ ਮਾਲਕ, ਧਰਤੀ ਤੇ ਪੈਰ ਵੀ ਮੜਕ ਨਾਲ ਰੱਖਦਾ ਸੀ। ਘਰ ਵਾਲੀ ਹਮੀਰ ਕੌਰ, ਉਹ ਵੀ ਤਕੜੇ ਪਰਿਵਾਰ ਚੋਂ ਆਈ ਸੀ। ਖੇਤੀਬਾੜੀ ਦਾ ਕੰਮ ਪਿੰਡ 'ਚ ਪਹਿਲੇ ਨੰਬਰ ਤੇ। ਦੋਵੇਂ ਜਣੇ ਦਿਨ ਰਾਤ ਮਿਹਨਤ ਕਰਦੇ, ਇੱਕ ਸੀਰੀ ਵੀ ਨਾਲ ਰੱਖਦੇ। ਨਾਜਰ ਸਿੰਘ ਦੇ ਦੋ ਪੁੱਤ, ਦੋ ਧੀਆਂ। ਬੱਚੇ ਵੀ ਘਰ ਦੇ ਕੰਮਾਂ 'ਚ ਹੱਥ ਵਟਾਉਂਦੇ ਤੇ ਦੁੱਧ ਦਾ ਧੰਦਾ ਵੀ ਪੂਰੇ ਜ਼ੋਰ-ਸ਼ੋਰ ਨਾਲ ਕਰ ਰਹੇ ਸੀ। ਤਿੰਨੇ ਭੈਣ ਭਰਾ ਪਿੰਡ ਦੇ ਸਕੂਲ 'ਚ ਸਿੱਖਿਆ ਲੈ ਰਹੇ ਸੀ। ਨਾਜਰ ਸਿੰਘ ਵੀ ਸ਼ਰੀਕੇ 'ਚ ਪੂਰਾ ਰੋਬ ਰੱਖਦਾ। ਭਾਈਚਾਰਾ ਉਹ ਤੋਂ ਪੁੱਛੇ ਬਿਨਾਂ ਕੋਈ ਗੱਲ ਨਹੀਂ ਸੀ ਕਰਦਾ। ਵੱਡੀ ਧੀ ਬਲਜੀਤ ਨੇ ਪਿੰਡ ਦੇ ਸਕੂਲ ਤੋਂ ਮੈਟ੍ਰਿਕ ਪਾਸ ਕਰ ਲਈ ਤੇ ਮਾਪਿਆਂ ਨੇ ਸੋਚਿਆ ਕਿ ਦੋਵੇਂ ਭੈਣ ਭਰਾਵਾਂ ਦਾ ਵਿਆਹ ਕਰ ਦਿੰਨੇ ਆ, ਧੀ ਸਹੁਰੇ ਘਰ ਚਲੀ ਜਾਊ ਤੇ ਨੂੰਹ ਘਰੇ ਆਜੂ। ਛੋਟੀ ਜਸਮੀਤ ਹਜੇ ਨਿਆਣੀ ਸੀ। ਬਲਜੀਤ ਵਾਸਤੇ ਮੁੰਡੇ ਦੀ ਭਾਲ ਕਰਨ ਲੱਗ ਪਏ। ਜਦੋਂ ਕਿਤੇ ਦੱਸ ਪੈਂਦੀ, ਉੱਥੇ ਪੜਤਾਲ ਕਰਨ ਚਲੇ ਜਾਂਦੇ। ਕੋਈ ਨਾ ਕੋਈ ਨੁਕਸ ਲਾਜ਼ਮੀ ਨਿਕਲ ਆਉਂਦਾ। ਇੱਕ ਸਾਲ ਬੀਤ ਗਿਆ, ਕਿਤੇ ਵੀ ਮੁੰਡਾ ਫਿੱਟ ਨਾ ਬੈਠਿਆ। ਕਿਤੇ ਜ਼ਮੀਨ ਘੱਟ ਹੁੰਦੀ, ਕਿਤੇ ਘਰ ਪਰਿਵਾਰ ਚੰਗਾ ਨਾ ਮਿਲਦਾ। ਉਹਨਾਂ ਦੇ ਪੁੱਤ ਹਰਜੀਤ ਨੂੰ ਵੀ ਦੇਖਣ ਆਉਣ ਲੱਗ ਪਏ। ਪੁੱਤ ਵਾਰੀ ਤਾਂ ਉਹ ਰੱਜ ਕੇ ਦਾਜ ਦੀ ਮੰਗ ਕਰਦੇ ਸੀ। ਉਹਨਾਂ ਦਾ ਕਹਿਣਾ ਸੀ, ਅਸੀਂ ਪਚੱਤਰ ਵਿੱਘੇ ਦੇ ਮਾਲਕ ਹਾਂ, ਪੁੱਤ ਵੀ ਇੱਕੋ ਇੱਕ ਆ। ਹਰਜੋਤ ਵੀ ਮੈਟ੍ਰਿਕ ਕਰਕੇ ਹਟ ਗਿਆ ਸੀ। ਮਾਪਿਆਂ ਨੇ ਉਹਦੀ ਖੁਰਾਕ ਵੱਲ ਬਹੁਤ ਧਿਆਨ ਦਿੱਤਾ। ਛੇਤੀ ਹੀ ਭਰ ਜਵਾਨ ਦਿਸਣ ਲੱਗ ਪਿਆ। ਚੰਗੇ ਤਕੜੇ ਥਾਂ ਤੋਂ ਰਿਸ਼ਤਾ ਆਇਆ ਤਾਂ ਉਹਨਾਂ ਨੇ ਲੈ ਲਿਆ। ਹੁਣ ਉਹਨਾਂ ਨੂੰ ਹੋਰ ਵੀ ਫਿਕਰ ਹੋ ਗਿਆ ਕਿ ਆਪਣੇ ਕੋਲ ਸਿਰਫ ਅੱਠ ਮਹੀਨੇ ਨੇ, ਜੇ ਬਲਜੀਤ ਲਈ ਰਿਸ਼ਤਾ ਨਾ ਮਿਲਿਆ ਤਾਂ ਇਕੱਠੇ ਵਿਆਹ ਨਹੀਂ ਕਰ ਸਕਾਂਗੇ। ਇੱਕ ਮੁੰਡੇ ਦੀ ਦੱਸ ਪਈ ਤਾਂ ਸਾਰਾ ਪਤਾ ਕਰਕੇ ਪੱਖ ਠੱਕ ਕਰ ਦਿੱਤੀ ਗਈ, ਪਰ ਮੁੰਡਾ ਬਲਜੀਤ ਤੋਂ ਕਾਫੀ ਵੱਡਾ ਸੀ। ਦੋਵੇਂ ਵਿਆਹਾਂ ਦੀਆਂ ਤਿਆਰੀਆਂ ਚੱਲ ਪਈਆਂ। ਬਲਜੀਤ ਸਹੁਰੇ ਜਾ ਕੇ ਬਹੁਤ ਖੁਸ਼ ਸੀ। ਘਰ ਦਾ ਸਾਰਾ ਕੰਮ ਸੰਭਾਲ ਲਿਆ ਸੀ ਉਹਨੇ। ਸੁਚੱਜੀ ਤਾਂ ਉਹ ਪਹਿਲੇ ਦਿਨ ਤੋਂ ਹੀ ਸੀ। ਇੱਧਰ ਹਰਜੋਤ ਵਿਆਹ ਤੋਂ ਬਾਅਦ ਨਸ਼ੇੜੀ ਮੁੰਡਿਆਂ ਦੀ ਸੰਗਤ 'ਚ ਪੈ ਗਿਆ। ਉਹਦੀ ਪਤਨੀ ਸੰਦੀਪ ਦਿਨ ਰਾਤ ਉਹਨੂੰ ਸਮਝਾਉਂਦੀ ਕਿ ਨਸ਼ਿਆਂ ਨਾਲ ਤਾਂ ਇਨਸਾਨ ਧੁਰ ਅੰਦਰੋਂ ਕਮਜ਼ੋਰ ਹੋ ਜਾਂਦਾ ਹੈ। ਉਹ ਹਮੇਸ਼ਾ ਉਹਦੇ ਨਾਲ ਲੜਦੀ ਰਹਿੰਦੀ, ਪਰ ਦਿਨੋ ਦਿਨ ਉਹ ਨਿੱਘਰਦਾ ਹੀ ਚਲਾ ਗਿਆ। ਬਲਜੀਤ ਵੀ ਬਹੁਤ ਨਰਮ ਸੁਭਾਅ ਦੀ ਮਾਲਕ ਸੀ, ਕਿਸੇ ਅੱਗੇ ਸਾਹ ਵੀ ਉੱਚਾ ਨਹੀਂ ਸੀ ਲੈਂਦੀ। ਦੋ ਢਾਈ ਸਾਲ ਬਾਅਦ ਉਹਦੇ ਘਰੇ ਪੁੱਤ ਦਾ ਜਨਮ ਹੋਇਆ। ਖੁਸ਼ੀ ਸੰਭਾਲੀ ਨਹੀਂ ਸੀ ਗਈ। ਬਹੁਤ ਚਾਅ ਲਾਡ ਕੀਤਾ, ਬਹੁਤ ਪਿਆਰ ਨਾਲ ਪਾਲਣ ਪੋਸ਼ਣ ਕੀਤਾ ਗਿਆ। ਉਹਨੂੰ ਪੜ੍ਹਨ ਲਾ ਦਿੱਤਾ। ਬਲਜੀਤ ਨੂੰ ਫਿਕਰ ਸੀ ਕਿ ਸਾਰਾ ਹੀ ਪਿੰਡ ਨਸ਼ਿਆਂ ਦਾ ਵਪਾਰ ਕਰਦਾ, ਕਿਤੇ ਮੇਰਾ ਪੁੱਤ ਇਹਨਾਂ 'ਚ ਉਲਝ ਕੇ ਨਾ ਰਹਿ ਜੇ। ਉਹਨੂੰ ਬਹੁਤ ਕਾਹਲੀ ਸੀ ਕਿ ਛੇਤੀ ਛੇਤੀ ਪੜ੍ਹਾ ਲਿਖਾ ਕੇ ਰਾਜਨ ਨੂੰ ਕਨੇਡਾ ਭੇਜ ਦੇਵੇ। ਰਾਜਨ ਦਾ ਵਾਹ ਵੀ ਕਿਸੇ ਅਜਿਹੇ ਦੋਸਤ ਨਾਲ ਪਿਆ ਜੋ ਪੱਕਾ ਨਸ਼ੇੜੀ ਸੀ। ਹੌਲੀ-ਹੌਲੀ ਰਾਜਨ ਵੀ ਨਸ਼ਿਆਂ 'ਚ ਡੂੰਘਾ ਧੱਸਦਾ ਚਲਾ ਗਿਆ।
ਬਲਜੀਤ ਨੇ ਵੀ ਸਮਝਾਉਣਾ, ਰਾਜਨ, ਨਸ਼ਿਆਂ ਨੇ ਲੱਖਾਂ ਘਰ ਉਜਾੜ ਤੇ, ਇਹ ਬੰਦੇ ਨੂੰ ਖਤਮ ਕਰ ਦਿੰਦੇ ਆ ਪੁੱਤ, ਬੰਦਾ ਬਣ ਜਾ ਬੰਦਾ। ਰਾਜਨ ਬਾਰ੍ਹਵੀਂ ਤੱਕ ਮਸਾਂ ਪਹੁੰਚਿਆ ਸੀ। ਪ੍ਰਾਈਵੇਟ ਸੰਸਥਾ ਕਰਕੇ ਹਰ ਸਾਲ ਪਾਸ ਕਰੀ ਜਾਂਦੇ ਸੀ ਉਹ। ਅਚਾਨਕ ਬਲਜੀਤ ਨੂੰ ਪਤਾ ਲੱਗਿਆ ਕਿ ਰਾਜਨ ਨਸ਼ੇ ਦੇ ਟੀਕੇ ਵੀ ਲਾਉਂਦਾ। ਉਹਨੂੰ ਅੰਦਰੋਂ ਅੰਦਰ ਝੋਰਾ ਵੱਢ ਕੇ ਖਾਈ ਜਾਂਦਾ। ਉਹਦਾ ਪਤੀ ਵੀ ਪੁੱਤ ਵੱਲ ਧਿਆਨ ਨਹੀਂ ਸੀ ਕਰਦਾ ਬਿਲਕੁਲ ਵੀ। ਉਹ ਤਾਂ ਆਪਣੇ ਵੱਡੇ ਭਰਾ ਦੀ ਮੌਤ ਹੋਣ ਕਰਕੇ ਉਹਦੇ ਬੱਚਿਆਂ ਤੇ ਵਿਸ਼ੇਸ਼ ਧਿਆਨ ਰੱਖਦਾ ਸੀ। ਬੱਚਿਆਂ ਤੇ ਤੇ ਆਪਣੀ ਵਿਧਵਾ ਭਾਬੀ, ਕਿ ਉਹਨਾਂ ਨੂੰ ਕਿਸੇ ਗੱਲੋਂ ਔਖੀ ਨਾ ਕੱਟਣੀ ਪਵੇ। ਬਲਜੀਤ ਨੇ ਆਪਣੇ ਪੁੱਤ ਨੂੰ ਨਸ਼ਾ ਛਡਾਊ ਕੇਂਦਰ 'ਚ ਵੀ ਛੱਡਿਆ ਕਿ ਸੁਧਰ ਜੇ ਤਾਂ ਇਹਦੀ ਜ਼ਿੰਦਗੀ ਸੌਖੀ ਲੰਘ ਜੂ। ਸਕੂਲ ਪੜ੍ਹਨ ਵੇਲੇ ਰਾਜਨ ਦੀ ਇੱਕ ਕੁੜੀ ਨਾਲ ਨੇੜਤਾ ਹੋ ਗਈ ਸੀ, ਰਮੀ। ਪੜ੍ਹਾਈ 'ਚ ਬਹੁਤ ਹੁਸ਼ਿਆਰ। ਉਹਨੇ ਰਾਜਨ ਨੂੰ ਵੱਖਰੇ ਤੌਰ ਤੇ ਬਹੁਤ ਸਮਝਾਇਆ। ਰਮੀ IELTS ਦਾ ਪੇਪਰ ਹੋਣ ਤੋਂ ਬਾਅਦ ਅੱਠ ਬੈਂਡ ਲੈ ਕੇ ਕਨੇਡਾ ਜਾਣ ਦੀ ਤਿਆਰੀ ਕਰ ਰਹੀ ਸੀ। ਰਾਜਨ ਦੇ ਮਾਪਿਆਂ ਨੇ ਵੀ ਉਹਦੀ ਫੀਸ ਭਰਨ 'ਚ ਮਦਦ ਕੀਤੀ ਸੀ ਤੇ ਰਮੀ ਨੇ ਉਹਨਾਂ ਨਾਲ ਵਾਅਦਾ ਕੀਤਾ ਕਿ ਮੈਂ ਰਾਜਨ ਨੂੰ ਉੱਧਰ ਬੁਲਾ ਕੇ ਆਪੇ ਇਹਨੂੰ ਸੁਧਾਰ ਲੂੰ, ਤੁਸੀਂ ਕੋਈ ਫਿਕਰ ਨਾ ਕਰਿਓ। ਰਾਜਨ ਨੇ ਜਾਣ ਵੇਲੇ ਵੀ ਉਹਨੂੰ ਕਿਹਾ ਸੀ, ਰਮੀ ਤੂੰ ਮੇਰੀ ਜਾਨ ਆ, ਤੂੰ ਵੀ ਮੈਨੂੰ ਛੱਡ ਕੇ ਤੁਰ ਪਈ। ਤਾਂ ਰਮੀ ਨੇ ਹੱਸ ਕੇ ਜਵਾਬ ਦਿੱਤਾ ਸੀ ਕਿ ਇੱਕ ਸਾਲ ਦੇ ਅੰਦਰ ਅੰਦਰ ਮੈਂ ਤੈਨੂੰ ਉੱਧਰ ਲੈ ਜਾਊਂਗੀ। ਉਹ ਮੰਗਣਾ ਕਰਾ ਕੇ ਚਲੀ ਗਈ। ਨਸ਼ੇ ਕਾਰਨ ਰਾਜਨ ਦੀ ਹਾਲਤ ਦਿਨੋਂ ਦਿਨ ਪਤਲੀ ਹੁੰਦੀ ਗਈ। ਪਿਓ ਪੁੱਤ 'ਚ ਨਿੱਤ ਦਿਹਾੜੀ ਝਗੜਾ ਹੁੰਦਾ। ਬਲਜੀਤ ਨੇ ਵਿਚਕਾਰ ਮਸਾਂ ਹੀ ਸਮਝੌਤੇ ਕਰਾਉਣੇ ਤੇ ਆ ਕੇ ਪੇਕੇ ਘਰੇ ਵੀ ਦੱਸਦੀ ਕਿ ਗੁਰਜੰਟ ਦਿਨੋਂ ਦਿਨ ਸਾਨੂੰ ਮਾਂ ਪੁੱਤ ਨੂੰ ਬਹੁਤ ਤੰਗ ਕਰਦਾ। ਰਿਸ਼ਤੇਦਾਰ ਤੇ ਜ਼ੋਰ ਜ਼ੋਰ ਦੇਣ ਤੇ ਜੰਟੇ ਨੇ ਅੱਧੀ ਜ਼ਮੀਨ ਜਾਇਦਾਦ ਬਲਜੀਤ ਦੇ ਨਾਮ ਕਰਵਾ ਦਿੱਤੀ। ਬਲਜੀਤ ਨੂੰ ਵੀ ਪਤਾ ਸੀ ਕਿ ਜ਼ਮੀਨ ਦੀ ਸੰਭਾਲ ਤਾਂ ਕਰਨੀ ਪੈਣੀ ਹੈ, ਭਾਵੇਂ ਰਾਜਨ ਬਾਹਰ ਚਲਾ ਜਾਵੇ। ਉਹਨੇ ਦੋ ਤਿੰਨ ਮੱਝਾਂ ਵੀ ਰੱਖ ਲਈਆਂ। ਦੁੱਧ ਨਾਲ ਘਰ ਦਾ ਖਰਚ ਤੁਰ ਰਿਹਾ ਸੀ। ਜਦੋਂ ਲੋੜ ਪੈਂਦੀ ਤਾਂ ਰਾਜਨ ਵੀ ਆਪਣੀ ਮਾਂ ਕੋਲੋਂ ਹੀ ਪੈਸੇ ਮੰਗਦਾ ਸੀ। ਰਮੀ ਦਾ ਫੋਨ ਆਉਣਾ ਤੇ ਸੱਸ ਨੂੰਹ ਨੇ ਘੰਟਾ ਘੰਟਾ ਗੱਲਾਂ ਕਰਨੀਆਂ। ਬਲਜੀਤ ਨੇ ਜ਼ਿਆਦਾਤਰ ਉਸ ਨੂੰ ਇਹੀ ਕਹਿਣਾ ਕਿ ਹੁਣ ਤਾਂ ਰਾਜਨ ਸੁਧਰ ਗਿਆ, ਅਗਲੇ ਸਾਲ ਤੇਰੇ ਵਾਪਸ ਆਉਣ ਤੇ ਵਿਆਹ ਕਰ ਲੈਂਦੇ ਹਾਂ। ਅੰਦਰ ਖਾਤੇ ਉਹ ਸਾਰੀਆਂ ਤਿਆਰੀਆਂ ਮੁਕੰਮਲ ਕਰ ਰਹੀ ਸੀ। ਬਲਜੀਤ ਦੇ ਪੇਕੇ ਉਹਦੇ ਵੱਲ ਘੱਟ ਹੀ ਧਿਆਨ ਦਿੰਦੇ ਸੀ। ਭਰਜਾਈ ਇੰਨੀ ਡਾਢੀ ਸੀ ਨਾ, ਸੱਸ ਸਹੁਰੇ ਨੂੰ ਪੂਰਾ ਕੰਟਰੋਲ 'ਚ ਰੱਖਦੀ। ਤੇ ਬਲਜੀਤ ਦੀ ਛੋਟੀ ਭੈਣ ਐਮ ਏ ਬੀਐਡ ਸੀ। ਉਹਦਾ ਵਿਆਹ ਬਹੁਤ ਅਮੀਰ ਘਰਾਣੇ 'ਚ ਹੋਇਆ ਸੀ। ਜ਼ਮੀਨ ਜਾਇਦਾਦ ਪੱਖੋਂ ਲੋਕ ਬਹੁਤ ਤਕੜੇ। ਉਹਦੇ ਵਿਆਹ ਤੋਂ ਬਾਅਦ ਬਸ ਪੇਕੇ ਘਰੇ ਛੋਟੀ ਧੀ ਨੂੰ ਹੀ ਤਵੱਜੋ ਦਿੱਤੀ ਜਾਂਦੀ ਸੀ। ਹਰ ਇੱਕ ਦੇ ਸਾਹਮਣੇ ਬਲਜੀਤ ਨੂੰ ਹੀਣ ਭਾਵਨਾ ਮਹਿਸੂਸ ਹੁੰਦੀ ਸੀ। ਬਲਜੀਤ ਨੇ ਜਦੋਂ ਵੀ ਪੇਕੇ ਆਣਾ ਤਾਂ ਛੋਟੀ ਭੈਣ ਦੀਆਂ ਵਡਿਆਈਆਂ ਸੁਣ ਕੇ ਵਾਪਸ ਚਲੇ ਜਾਣਾ। ਰਾਜਨ ਨੇ ਇੱਕ ਦਿਨ ਅਚਾਨਕ ਆਪਣੀ ਮਾਂ ਤੋਂ ਪੈਸਿਆਂ ਦੀ ਮੰਗ ਕੀਤੀ, ਕਿਸੇ ਦੋਸਤ ਦੇ ਦੇਣੇ ਨੇ। ਤਾਂ ਬਲਜੀਤ ਨੇ ਘਰ 'ਚ ਪੈਸੇ ਨਾ ਹੋਣ ਬਾਰੇ ਦੱਸਿਆ।
ਰਾਜਨ ਨੇ ਮੋਟਰਸਾਈਕਲ ਚੁੱਕਿਆ ਤੇ ਆਪਣੇ ਮਾਮੇ ਕੋਲ ਚਲਾ ਗਿਆ। ਚਾਹ ਪਾਣੀ ਪੀਣ ਤੋਂ ਬਾਅਦ ਉਹਨੇ ਆਪਣੇ ਮਾਮਾ ਜੀ ਨੂੰ ਕਿਹਾ, ਮੈਨੂੰ ਆੜ੍ਹਤੀਏ ਤੋਂ ਚਾਲੀ ਹਜ਼ਾਰ ਰੁਪਏ ਲੈ ਕੇ ਦੇ ਦਿਓ, ਫਸਲ ਆਈ ਤੋਂ ਵਿਆਜ ਸਮੇਤ ਵਾਪਸ ਕਰ ਦੇਵਾਂਗੇ। ਮਾਮੇ ਦੇ ਦੋਵੇਂ ਪੁੱਤ ਕੈਨੇਡਾ ਦੇ ਪੀਆਰ ਨੇ। ਉਹਨੇ ਸਾਫ਼ ਜਵਾਬ ਦਿੱਤਾ ਤੇ ਕਿਹਾ, ਰਾਜਨ, ਕੋਠੀ ਬਣਾਉਣ ਵੇਲੇ ਪਹਿਲਾਂ ਸੱਤ ਲੱਖ ਰੁਪਇਆ ਆੜ੍ਹਤੀ ਕੋਲੋਂ ਲਿਆ ਚੁੱਕੇ ਹਾਂ ਅਸੀਂ, ਹੁਣ ਉਹਨੇ ਕੁਝ ਨਹੀਂ ਦੇਣਾ। ਰਾਜਨ ਦੇ ਪਿੰਡ ਵਾਪਸ ਆਉਣ ਤੇ ਪਿਓ ਪੁੱਤ ਵਿੱਚ ਬਹੁਤ ਤਕਰਾਰ ਹੋਈ। ਨਸ਼ੇ ਦੀ ਤੋੜ ਲੱਗੀ ਹੋਣ ਕਾਰਨ ਰਾਜਨ ਕੰਧਾਂ ਨਾਲ ਟੱਕਰਾਂ ਮਾਰਦਾ ਫਿਰਦਾ ਸੀ। ਬਲਜੀਤ ਸ਼ਾਮ ਵੇਲੇ ਗੁਰਦੁਆਰੇ ਸਾਹਿਬ ਗਈ ਤਾਂ ਪਿੱਛੋਂ ਰਾਜਨ ਨੇ ਪੇਟੀ ਖੋਲ੍ਹ ਕੇ ਪੈਸੇ ਚੋਰੀ ਕਰ ਲਏ, ਆਪਣਾ ਡੰਗ ਟਪਾ ਲਿਆ। ਕੁਝ ਪੈਸੇ ਉਹਨੇ ਆਪਣੀ ਜੇਬ 'ਚ ਵੀ ਪਾ ਲਏ। ਸਵੇਰ ਵੇਲੇ ਨਹਾ ਧੋ ਕੇ ਜਾਣ ਲੱਗਿਆ ਤਾਂ ਮਾਂ ਨੇ ਪੁੱਛਿਆ, ਰੋਟੀ ਕਦੋਂ ਖਾਣੀ ਆ? ਉਹ ਬਿਨਾਂ ਜਵਾਬ ਦਿੱਤੇ ਘਰੋਂ ਨਿਕਲ ਗਿਆ। ਜਦੋਂ ਸ਼ਾਮ ਤੱਕ ਨਾ ਆਇਆ ਤਾਂ ਬਲਜੀਤ ਦਾ ਦਿਲ ਘਟਣ ਲੱਗ ਪਿਆ। ਉਹ ਰਾਜਨ ਦੇ ਸਾਰੇ ਦੋਸਤ ਮਿੱਤਰਾਂ ਨੂੰ ਫੋਨ ਕਰਕੇ ਪੁੱਛਦੀ ਰਹੀ। ਸਾਰੀ ਰਾਤ ਡਰ-ਡਰ ਕੇ ਮਸਾਂ ਬੀਤੀ ਸੀ। ਸਵੇਰ ਹੁੰਦੇ ਸਾਰ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕੀਤੇ, ਪਰ ਕਿਤੋਂ ਵੀ ਉਹਦੀ ਕੋਈ ਭਾਫ ਨਹੀਂ ਨਿਕਲੀ। ਸਾਰੇ ਭੈਣ ਭਾਈ ਉਹਦੇ ਕੋਲ ਆ ਪਹੁੰਚੇ। ਅਚਾਨਕ ਕਿਸੇ ਬੰਦੇ ਨੇ ਆ ਕੇ ਦੱਸਿਆ ਕਿ ਰਾਜਨ ਨਹਿਰ ਕੋਲ ਡਿੱਗਿਆ ਪਿਆ। ਉਦੋਂ ਹੀ ਚੁੱਕ ਕੇ ਉਹ ਡਾਕਟਰ ਕੋਲ ਲੈ ਕੇ ਗਏ। ਚੈੱਕਅਪ ਕਰਨ ਤੋਂ ਬਾਅਦ ਡਾਕਟਰ ਨੇ ਕਿਹਾ ਕਿ ਨਸ਼ੇ ਦੀ ਓਵਰਡੋਜ਼ ਕਰਕੇ ਇਹਦੀ ਮੌਤ ਹੋ ਚੁੱਕੀ ਆ। ਹੁਣ ਤੁਸੀਂ ਪੁਲਿਸ ਦੇ ਚੱਕਰਾਂ 'ਚ ਨਾ ਪੈ ਜਿਓ, ਜਾ ਕੇ ਛੇਤੀ ਛੇਤੀ ਸੰਸਕਾਰ ਕਰ ਦਿਓ। ਤੇ ਪਿੰਡ ਦੀ ਪੂਰੀ ਪੰਚਾਇਤ ਨੇ ਉਹਨਾਂ ਦਾ ਪੂਰਾ ਪੂਰਾ ਸਾਥ ਦਿੱਤਾ ਸੀ। ਮ੍ਰਿਤਕ ਦੇਹ ਨੂੰ ਲੈ ਕੇ ਸ਼ਮਸ਼ਾਨ ਘਾਟ ਪਹੁੰਚੇ ਤੇ ਬਲਜੀਤ ਦੀ ਤਾਂ ਦੁਨੀਆ ਹੀ ਉੱਜੜ ਗਈ ਸੀ। ਉਹਨਾਂ ਵਿਚਾਰਿਆਂ ਦਾ ਤਾਂ ਹੋਰ ਕੋਈ ਧੀ ਪੁੱਤ ਵੀ ਨਹੀਂ ਸੀ ਜਿਹਨੂੰ ਦਿਲ ਦੀ ਘੁੰਡੀ ਖੋਲ੍ਹ ਕੇ ਵਿਖਾਉਂਦੇ। ਉਹਦੀ ਮੰਗੇਤਰ ਦਾ ਵਾਰ-ਵਾਰ ਫੋਨ ਆ ਰਿਹਾ ਸੀ, ਮੰਮਾ ਸਬਰ ਕਰੋ, ਮੈਂ ਤੁਹਾਡਾ ਰਾਜਨ ਹੀ ਹਾਂ, ਜਿੰਨੀ ਦੇਰ ਤੱਕ ਤੁਹਾਡਾ ਕੁਝ ਨਹੀਂ ਬਣਦਾ ਮੈਂ ਵਿਆਹ ਨਹੀਂ ਕਰਾਉਣਾ। ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਹਾਡੇ ਨਾਲ ਵਾਅਦਾ ਕਰਦੀ ਹਾਂ। ਬਲਜੀਤ ਨੂੰ ਪਤਾ ਸੀ ਕਿ ਰਮੀ ਨੂੰ ਕੀ ਆਖੇ ਕਿ ਹੁਣ ਪੱਲੇ ਕੁਝ ਵੀ ਨਹੀਂ ਰਿਹਾ। ਰਾਜਨ ਦੀ ਮੌਤ ਨੂੰ ਹਜੇ ਦੋ ਮਹੀਨੇ ਹੋਏ ਸੀ ਕਿ ਬਲਜੀਤ ਅਤੇ ਉਹਦੇ ਪਤੀ ਦਾ ਲਗਾਤਾਰ ਝਗੜਾ ਰਹਿਣ ਲੱਗ ਪਿਆ। ਕਿੰਨੀ ਵਾਰ ਪੇਕਿਆਂ ਤੋਂ ਭਰਾ ਤੇ ਉਹਦਾ ਬਾਪੂ ਜੀ ਵੀ ਆਏ। ਕਾਰਨ ਪੁੱਛਣ ਤੇ ਪਤਾ ਲੱਗਿਆ ਕਿ ਜਿਹੜੀ ਅੱਧੀ ਜ਼ਮੀਨ ਤੁਹਾਡੀ ਕੁੜੀ ਦੇ ਨਾਮ ਆ, ਉਹ ਦੁਬਾਰਾ ਮੇਰੇ ਨਾਮ ਕਰਵਾ ਦੇਵੇ। ਪਰ ਉਹਦਾ ਭਰਾ ਹਰਜੋਤ ਨਹੀਂ ਸੀ ਚਾਹੁੰਦਾ ਕਿ ਜ਼ਮੀਨ ਉਹਦੇ ਭਣੋਈਏ ਦੇ ਦੁਬਾਰਾ ਨਾਮ ਹੋਵੇ। ਬਲਜੀਤ ਦਾ ਬਾਪੂ ਹਮੇਸ਼ਾ ਇਸ ਗੱਲ ਦੇ ਵਿਰੋਧ ਰਿਹਾ ਕਿ ਜਿਸ ਵਾਸਤੇ ਜ਼ਮੀਨ ਸੰਭਾਲੀ ਸੀ ਉਹ ਮੁੰਡਾ ਤਾਂ ਹੁਣ ਰਿਹਾ ਹੀ ਨਹੀਂ, ਅਸੀਂ ਕੀ ਕਰਨੀ ਆ ਜ਼ਮੀਨ, ਲਵਾ ਦੇਵੇ ਉਹਦੇ ਨਾਮ ਜੇ ਉਹ ਮੰਗਦਾ ਤਾਂ।
ਦਿਨ ਰਾਤ ਕਲੇਸ਼ ਵਧਦਾ ਗਿਆ। ਬਲਜੀਤ ਨੇ ਹਰ ਰੋਜ਼ ਗੁਰਦੁਆਰੇ ਸਾਹਿਬ ਜਾਣਾ ਤੇ ਕਿਸੇ ਨਾ ਕਿਸੇ ਨਾਲ ਦੁੱਖ ਸੁੱਖ ਫਰੋਲ ਲੈਣਾ। ਮਨ ਤਾਂ ਹਲਕਾ ਹੋ ਜਾਣਾ, ਪਰ ਤਾਰ ਤਾਂ ਉੱਥੇ ਹੀ ਵੱਜਦੀ ਰਹਿੰਦੀ। ਉਹਦੇ ਮਨ ਵਿੱਚ ਸੀ ਕਿ ਜਦੋਂ ਵੀ ਉਹਦੀ ਨੂੰਹ ਵਾਪਸ ਆ ਜੂਗੀ ਤਾਂ ਜ਼ਮੀਨ ਉਹਦੇ ਨਾਮ ਕਰ ਦੇਵਾਂਗੀ, ਸਾਰਾ ਕੁਝ ਉਹਨੂੰ ਸੰਭਾਲ ਕੇ ਆਪਣੀ ਧੀ ਬਣਾ ਲਵੇਗੀ, ਫਿਰ ਵਧੀਆ ਘਰ-ਬਾਰ ਦੇਖ ਕੇ ਉਹਦਾ ਵਿਆਹ ਕਰ ਦੇਵਾਂਗੀ। ਸੋਚਾਂ ਸੋਚਦੀ ਨੂੰ ਛੇ ਸੱਤ ਮਹੀਨੇ ਗੁਜ਼ਰ ਗਏ। ਪਿੰਡ ਦੇ ਲੋਕ ਵੀ ਗੁਰਜੰਟ ਸਿੰਘ ਨੂੰ ਬਹੁਤ ਸਮਝਾਉਂਦੇ ਕਿ ਹੁਣ ਦੋਵੇਂ ਪਤੀ ਪਤਨੀ ਪਿਆਰ ਨਾਲ ਰਿਹਾ ਕਰੋ, ਜਿਹੜਾ ਭਾਣਾ ਬੀਤ ਗਿਆ ਉਹ ਬੀਤ ਗਿਆ, ਜੋ ਉੱਪਰ ਵਾਲੇ ਨੂੰ ਮਨਜ਼ੂਰ ਸੀ ਉਹ ਹੋ ਗਿਆ। ਪਰ ਜੰਟੇ ਉੱਪਰ ਕਿਸੇ ਦੀ ਗੱਲ ਦਾ ਕੋਈ ਅਸਰ ਨਹੀਂ ਸੀ ਹੁੰਦਾ। ਹਰ ਵਕਤ ਅੱਧੀ ਜ਼ਮੀਨ ਸਿਰ ਚੜ੍ਹ ਕੇ ਬੋਲਦੀ ਰਹਿੰਦੀ ਸੀ। ਹਰ ਰੋਜ਼ ਸ਼ਰਾਬ ਨਾਲ ਟੱਲੀ ਹੋ ਕੇ ਬਲਜੀਤ ਨੂੰ ਆਵਾ ਤਵਾ ਬੋਲਦਾ ਰਹਿੰਦਾ। ਹੁਣ ਬਲਜੀਤ ਨੂੰ ਵੀ ਮਹਿਸੂਸ ਹੋਣ ਲੱਗਿਆ ਸੀ ਕਿ ਮੇਰਾ ਤਾਂ ਕੋਈ ਧੀ ਪੁੱਤ ਨਹੀਂ, ਜਿਵੇਂ ਕਿਸੇ ਓਪਰੇ ਘਰ 'ਚ ਦਿਨ ਕੱਟ ਰਹੀ ਹੋਵੇ। ਉਹਨੂੰ ਜਾਪਣ ਲੱਗਿਆ ਕਿ ਉਹਦੀ ਤਾਂ ਜਾਨ ਨੂੰ ਵੀ ਖਤਰਾ ਹੈ, ਘਰ ਵਾਲੇ ਦਾ ਤਾਂ ਕੋਈ ਸਬੰਧ ਹੀ ਨਹੀਂ ਸੀ ਉਹਦੇ ਨਾਲ ਹੁਣ। ਬਲਜੀਤ ਨੂੰ ਦੁਨੀਆ 'ਚ ਕੋਈ ਅਸੀਰ ਨਹੀਂ ਸੀ ਨਜ਼ਰ ਆਉਂਦਾ। ਉਹਦਾ ਸਾਰਾ ਦਿਨ ਉਦਾਸੀ 'ਚ ਬੀਤਦਾ। ਕਦੇ-ਕਦੇ ਸੋਚਦੀ, ਇਉਂ ਜੀ ਕੇ ਵੀ ਕੀ ਲੈਣਾ। ਅਚਾਨਕ ਇੱਕ ਦਿਨ ਬਲਜੀਤ ਦੇ ਪੇਕੇ ਘਰ ਫੋਨ ਆਇਆ ਕਿ ਤੁਹਾਡੀ ਧੀ ਨੇ ਖੁਦਕੁਸ਼ੀ ਕਰ ਲਈ। ਸਾਰਾ ਪਿੰਡ ਬਾਹੋਦਾਹੀ ਆਪੋ ਆਪਣੇ ਸਾਧਨਾਂ ਨਾਲ ਉਹਦੇ ਸਹੁਰੇ ਪਿੰਡ ਪਹੁੰਚ ਗਿਆ। ਉੱਥੇ ਦਾ ਮੰਜ਼ਰ ਕਿਸੇ ਤੋਂ ਵੇਖਿਆ ਨਹੀਂ ਸੀ ਗਿਆ। ਬਲਜੀਤ ਦੀ ਲਾਸ਼ ਪੱਖੇ ਨਾਲ ਲਟਕ ਰਹੀ ਸੀ। ਸਾਰੇ ਸਰੀਰ ਤੇ ਜ਼ਖਮਾਂ ਦੇ ਨਿਸ਼ਾਨ। ਇੰਜ ਜਾਪਦਾ ਸੀ ਕਿ ਬੁਰੀ ਤਰ੍ਹਾਂ ਕੁੱਟ ਮਾਰ ਕੇ ਇਹਨੂੰ ਉੱਪਰ ਟੰਗਿਆ ਗਿਆ। ਐਨੀ ਬੇਦਰਦੀ ਦੀ ਮੌਤ ਆਈ ਸੀ ਕਿ ਸਾਰੇ ਪਿੰਡ ਦੇ ਦਿਲ ਵਲੂੰਧਰੇ ਗਏ। ਹਰ ਅੱਖ ਉਸ ਭੋਲੀ ਭਾਲੀ ਸ਼ਖਸੀਅਤ ਵਾਸਤੇ ਨਮ ਹੋਈ ਪਈ ਸੀ। ਸਾਰਾ ਦਿਨ ਉੱਪਰ ਲਟਕਦੀ ਬੀਤ ਗਿਆ। ਸ਼ਾਮ ਨੂੰ ਪੁਲਿਸ ਪੋਸਟਮਾਰਟਮ ਵਾਸਤੇ ਉਤਾਰ ਕੇ ਲੈ ਗਈ ਤੇ ਪੰਚਾਇਤ ਨੇ ਬਿਆਨ ਦਰਜ ਕਰਾਏ ਕਿ ਕੁੜੀ ਨੂੰ ਉਹਦਾ ਪਤੀ ਬੇਹੱਦ ਤੰਗ ਕਰਦਾ ਸੀ। ਕੁੜੀ ਫੋਨ ਤੇ ਦੱਸਦੀ ਰਹਿੰਦੀ ਸੀ। ਸਾਰੀਆਂ ਅੰਤਮ ਰਸਮਾਂ ਪੇਕੇ ਪਿੰਡ ਵਿੱਚ ਹੀ ਕੀਤੀਆਂ ਗਈਆਂ। ਜੰਟੇ ਨੂੰ ਪੁਲਿਸ ਨੇ ਚੁੱਕ ਲਿਆ। ਤਿਲ ਤਿਲ ਕਰਕੇ ਜੋੜਿਆ ਘਰ ਅੱਜ ਉੱਜੜ ਗਿਆ ਸੀ। ਉਹਦੇ ਮਾਪੇ ਸੋਚ ਰਹੇ ਸੀ ਕਿ ਉਹਨਾਂ ਦੀ ਧੀ ਬਲਜੀਤ ਦਾ ਘਰ ਨਸ਼ੇ ਨੇ ਬਰਬਾਦ ਕੀਤਾ। ਨਸ਼ਿਆਂ ਨੇ ਪਤਾ ਨਹੀਂ ਹੋਰ ਕਿੰਨੇ ਘਰ ਉਜਾੜੇ ਨੇ। ਪਰਮਾਤਮਾ ਦੀ ਨਜ਼ਰ ਕਦੋਂ ਸਵੱਲੀ ਹੋਊਗੀ? ਕਦੋਂ ਰੁਕੇਗਾ ਇਹ ਪੰਜਾਬ 'ਚੋਂ ਨਸ਼ਿਆਂ ਦਾ ਛੇਵਾਂ ਦਰਿਆ? ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਣੀ। ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।